ਕਿਸੇ ਵੀ ਕਿਸਾਨ ਲਈ ਉਸ ਦੀ ਜ਼ਮੀਨ ਉਸ ਦੇ ਧੀ-ਪੁੱਤ ਨਾਲੋਂ ਕਿਤੇ ਵੱਧ ਪਿਆਰੀ ਹੁੰਦੀ ਹੈ, ਪਰ ਗੱਲ ਜਦ ਦੋਨਾਂ ਵਿੱਚੋਂ ਇੱਕ ਦੀ ਖੁਸ਼ੀ ਜਾਣਨ ਦੀ ਹੋਵੇ ਤਾਂ ਵਿਚਾਰੇ ਕਿਸਾਨ ਨੂੰ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਪੁੱਤਾਂ ਤਰ੍ਹਾਂ ਪਾਲੀ ਅਤੇ ਸੰਭਾਲੀ ਜ਼ਮੀਨ ਨੂੰ ਵੇਚਣਾ ਅਤੇ ਜਾਂ ਫਿਰ ਗਹਿਣੇ ਰੱਖਣਾ ਪੈਣਾ ਪੈਂਦਾ ਹੈ। ਨਿਰੰਜਣ ਸਿੰਘ ਨੇ ਵੀ ਹੋਰ ਕੋਈ ਚਾਰਾ ਨਾ ਹੋਣ ਕਾਰਨ ਆਪਣੀ ਇੱਕ ਬਾਂਹ ਭਾਵ ਕਿ ਇੱਕ ਕਿੱਲਾ ਜ਼ਮੀਨ ਵੇਚ ਦਿੱਤੀ, ਜਿਸ ਨੂੰ ਵੇਚਣ ਮਗਰੋਂ ਮਿਲੀ ਰਕਮ ਵਿੱਚੋਂ ਪੰਜ ਲੱਖ ਰੁਪਏ ਉਸਨੇ ਆਪਣੀ ਧੀ ਨੂੰ ਭੇਜ ਦਿੱਤਾ ਤੇ ਬਾਕੀ ਦੇ ਪੈਸਿਆਂ ਨਾਲ ਬੈਂਕ ਵਿੱਚੋਂ ਚੁੱਕੇ ਕਰਜ਼ ਦੀ ਲਿਮਟ ਵੀ ਨੂੰ ਬਰਾਬਰ ਕਰ ਦਿੱਤਾ। ਕਹਿਣ ਨੂੰ ਤਾਂ ਨਿਰੰਜਣ ਸਿੰਘ ਦਾ ਸਾਰਾ ਕਰਜ਼ਾ ਉਤਰ ਗਿਆ ਸੀ, ਪਰ ਪਹਿਲਾਂ ਆਪਣੇ ਪਿਆਰੇ ਟਰੈਕਟਰ ਅਤੇ ਹੁਣ ਜ਼ਮੀਨ ਦਾ ਇੱਕ ਟੱਕ ਵਿਕਣ ਦਾ ਗਮ ਉਸ ਨੂੰ ਅੰਦਰੋ ਅੰਦਰੀ ਖਾ ਰਿਹਾ ਸੀ। ਕੁਲਵੰਤ ਕੌਰ ਨੇ ਵੀ ਆਪਣੀ ਪਹਿਲਾਂ ਪਹਿਲ ਘਰ ਵਿੱਚ ਕਾਫੀ ਕਲੇਸ਼ ਕੀਤਾ, ਪਰ ਜਦ ਉਸਨੇ ਆਪਣੇ ਘਰ ਵਾਲੇ ਨੂੰ ਉਦਾਸੀ ਦੀ ਹਾਲਤ ਵਿੱਚ ਦੇਖਿਆ ਤਾਂ ਉਹ ਵਿਚਾਰੀ ਵੀ ਆਪਣੇ ਗੁੱਸੇ ਨੂੰ ਅੰਦਰੋ ਅੰਦਰੀ ਪੀ ਗਈ। ਲੇਕਿਨ ਜ਼ਮੀਨ ਦਾ ਇੱਕ ਵੱਡਾ ਟੁਕੜਾ ਵਿਕ ਜਾਣ ਨਾਲ ਨਿਰੰਜਣ ਸਿੰਘ ਦਾ ਹੁਣ ਆਪਣੇ ਖੇਤਾਂ ਵਿੱਚ ਬਿਲਕੁਲ ਵੀ ਮਨ ਨਹੀਂ ਸੀ ਲੱਗਦਾ। ਉਸ ਨੂੰ ਰਹਿ ਰਹਿ ਕੇ ਉਹ ਅਭਾਗਾ ਸਮਾਂ ਯਾਦ ਆ ਜਾਂਦਾ ਜਦ ਉਸਨੇ ਆਪਣੀ ਧੀ ਦੀ ਖੁਸ਼ੀ ਖਾਤਰ ਆਪਣੀ ਜ਼ਮੀਨ ਦਾ ਸੌਦਾ ਕੀਤਾ ਸੀ। ਕਾਫੀ ਦਿਨਾਂ ਦੀ ਦਿਮਾਗੀ ਜੰਗ ਲੜਨ ਮਗਰੋਂ ਆਖਰਕਾਰ ਨਿਰੰਜਣ ਸਿੰਘ ਇੱਕ ਮੁਸ਼ਕਲ ਫੈਸਲਾ ਲੈਂਦਾ ਹੈ ਤੇ ਪਿੰਡ ਦੇ ਹੀ ਇੱਕ ਹੋਰ ਕਿਸਾਨ ਨੂੰ ਆਪਣੀ ਸਾਰੀ ਜ਼ਮੀਨ ਜ਼ਮੀਨ ਠੇਕੇ ਉੱਤੇ ਦੇ ਦਿੰਦਾ ਹੈ। ਜ਼ਮੀਨ ਨੂੰ ਠੇਕੇ ਉੱਤੇ ਦੇਣ ਮਗਰੋਂ ਨਿਰੰਜਣ ਸਿੰਘ ਹੁਣ ਆਪਣੇ ਖੇਤ ਅਤੇ ਘਰ ਤੋਂ ਦੂਰ ਰਹਿਣ ਖਾਤਰ ਫੈਕਟਰੀ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਤੇ ਲੱਗ ਜਾਂਦਾ ਹੈ। ਉਧਰ ਦੂਸਰੇ ਪਾਸੇ ਪੈਸੇ ਮਿਲਣ ਨਾਲ ਨਵਦੀਪ ਕਾਫੀ ਖੁਸ਼ ਸੀ ਤੇ ਇੱਕ ਵਾਰ ਫਿਰ ਤੋਂ ਉਸਨੇ ਆਪਣੇ ਪਾਰਟੀਆਂ ਕਰਨ ਦੇ ਸਿਲਸਿਲੇ ਨੂੰ ਸ਼ੁਰੂ ਕਰ ਦਿੱਤਾ ਸੀ। ਕੁਝ ਦਿਨਾਂ ਬਾਅਦ ਨਵਦੀਪ ਦੇ ਪਿੰਡ ਦੀ ਹੀ ਇੱਕ ਲੜਕੀ ਹਰਮਨ ਕੌਰ ਉਸ ਦੇ ਹੀ ਕਾਲਜ ਵਿੱਚ ਪੜ੍ਹਨ ਜਾਂਦੀ ਹੈ। ਆਪਣੇ ਪਿੰਡ ਦੀ ਲੜਕੀ ਹੋਣ ਕਾਰਨ ਨਵਦੀਪ ਉਸਨੂੰ ਆਪਣੇ ਕੋਲ ਹੀ ਰੱਖ ਲੈਂਦੀ ਹੈ। ਥੋੜ੍ਹੇ ਦਿਨਾਂ ਅੰਦਰ ਹੀ ਹਰਮਨ ਨੂੰ ਨਵਦੀਪ ਦੇ ਲੱਛਣਾਂ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ ਸੀ। ਕਦੇ ਨਵਦੀਪ ਦੇਰ ਰਾਤ ਨਸ਼ੇ ਨਾਲ ਧੁੱਤ ਹੋ ਕੇ ਪੀਜੀ ਵਿੱਚ ਵਾਪਸ ਆਉਂਦੀ ਤੇ ਕਦੇ ਉਸਦੇ ਕੱਪਬੋਰਡ ਵਿੱਚੋਂ ਹਰਮਨ ਨੂੰ ਨਸ਼ੇ ਦੇ ਕੈਪਸੂਲ ਅਤੇ ਟੀਕੇ ਵਗੈਰਾ ਦਿਖਾਈ ਦਿੰਦੇ। ਲੇਕਿਨ ਸਭ ਕੁਝ ਜਾਣਨ ਬੁੱਝਣ ਦੇ ਬਾਵਜੂਦ ਵੀ ਹਰਮਨ ਬਿਲਕੁਲ ਚੁੱਪਚਾਪ ਰਹਿੰਦੀ ਤੇ ਆਪਣਾ ਪੂਰਾ ਧਿਆਨ ਪੜ੍ਹਾਈ ਅਤੇ ਨੌਕਰੀ ਵੱਲ ਲਗਾਈ ਰੱਖਦੀ ਹੈ। ਇਸ ਦੌਰਾਨ ਨਵਦੀਪ ਅਤੇ ਬਾਕੀ ਦੀਆਂ ਕੁੜੀਆਂ ਉਸ ਨੂੰ ਵੀ ਪਾਰਟੀਆਂ ਉੱਤੇ ਜਾਣ ਲਈ ਆਖਦੀਆਂ ਹਨ, ਪਰ ਮੁੱਢ ਤੋਂ ਹੀ ਚੰਗੀ ਤਰਬੀਅਤ ਮਿਲਣ ਕਾਰਨ ਹਰਮਨ ਇਹਨਾਂ ਫਜ਼ੂਲ ਕੰਮਾਂ ਤੋਂ ਦੂਰੀ ਬਣਾਈ ਰੱਖਦੀ ਹੈ। ਲੇਕਿਨ ਫਿਰ ਇੱਕ ਦਿਨ ਜਦੋਂ ਬੈਂਕ ਬੈਂਕ ਜਾਣ ਲਈ ਹਰਮਨ ਪੀਜੀ ਵਿੱਚੋਂ ਬਾਹਰ ਜਾਣ ਲੱਗੀ ਤਾਂ ਇੱਕਦਮ ਨਵਦੀਪ ਉਸਨੂੰ ਰੋਕਦੀ ਹੋਈ ਉਸ ਤੋਂ ਬੈਂਕ ਜਾਣ ਦਾ ਕਾਰਨ ਪੁੱਛ ਲੈਂਦੀ ਹੈ। ਜਵਾਬ ਵਿੱਚ ਹਰਮਨ ਨੇ ਜਦ ਆਪਣੇ ਘਰਦਿਆਂ ਨੂੰ ਕੁਝ ਪੈਸੇ ਭੇਜਣ ਬਾਰੇ ਆਖਿਆ ਤਾਂ ਨਵਦੀਪ ਸਮੇਤ ਬਾਕੀ ਦੀਆਂ ਦੋਨੋਂ ਕੁੜੀਆਂ ਵੀ ਉੱਚੀ-ਉੱਚੀ ਹੱਸਣ ਅਤੇ ਹਰਮਨ ਦਾ ਮਜ਼ਾਕ ਉਡਾਉਣ ਲੱਗ ਪਈਆਂ। ਇੱਥੋਂ ਤੱਕ ਕਿ ਨਵਦੀਪ ਉਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਬੇਵਕੂਫ ਆਖਦਿਆਂ ਨਸੀਹਤ ਦਿੰਦੀ ਹੋਈ ਬੋਲੀ, ਜੇਕਰ ਇੱਥੇ ਕੈਨੇਡਾ ਵਿੱਚ ਸੈੱਟ ਹੋਣਾ ਹੈ ਤਾਂ ਕੁਝ ਸਮੇਂ ਲਈ ਤੈਨੂੰ ਘਰਦਿਆਂ ਦਾ ਖਿਆਲ ਆਪਣੇ ਦਿਲੋਂ ਕੱਢਣਾ ਪਵੇਗਾ, ਕਿਉਂਕਿ ਜੇ ਤੂੰ ਹੁਣੇ ਤੋਂ ਹੀ ਉਹਨਾਂ ਨੂੰ ਪੈਸੇ ਭੇਜਣ ਲੱਗੇਂਗੀ ਤਾਂ ਤੇਰੇ ਲਈ ਖੁਦ ਦੀ ਪੜ੍ਹਾਈ, ਖਾਣ-ਪੀਣ ਅਤੇ ਰਹਿਣ ਦੇ ਖਰਚੇ ਪੂਰੇ ਕਰਨੇ ਨਾਮੁਮਕਿਨ ਹੋ ਜਾਣਗੇ। ਇਸ ਦੇ ਬਾਵਜੂਦ ਨਵਦੀਪ ਨੇ ਹੋਰ ਵੀ ਕਾਫੀ ਸਾਰੀਆਂ ਗੱਲਾਂ ਸੁਣਾਈਆਂ, ਜੋ ਕਿ ਹਰਮਨ ਦੇ ਸੀਨੇ ਉੱਤੇ ਕਿਸੇ ਤੇਜ਼ ਚਾਕੂ ਦੀ ਤਰ੍ਹਾਂ ਵਾਰ ਕਰ ਰਹੀਆਂ ਸਨ। ਉਹ ਕਾਫੀ ਦੇਰ ਤੱਕ ਨਵਦੀਪ ਦੀ ਇਸ ਬਕਵਾਸ ਨੂੰ ਬਰਦਾਸ਼ਤ ਕਰਦੀ ਰਹੀ, ਪਰ ਪਾਣੀ ਜਦ ਸਿਰ ਤੋਂ ਉੱਪਰੋਂ ਲੰਘ ਗਿਆ ਤਾਂ ਹਰਮਨ ਇੱਕਦਮ ਹੀ ਨਵਦੀਪ ਉੱਤੇ ਕਿਸੇ ਬੱਦਲ ਵਾਂਗੂ ਬਰਸ ਪਈ ਤੇ ਉਸ ਨੂੰ ਆਪਣੇ ਮੋਬਾਇਲ ਵਿੱਚ ਕੁਝ ਤਸਵੀਰਾਂ ਦਿਖਾਉਂਦੀ ਬੋਲੀ, ਇਹ ਦੇਖ ਵੱਡੀ ਅਕਲਮੰਦੇ, ਤੇਰਾ ਬਾਪੂ ਤੇਰੀਆਂ ਖੁਸ਼ੀਆਂ ਖਾਤਰ ਆਪਣੀ ਜ਼ਮੀਨ ਵੇਚ ਕੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਫਿਰਦਾ ਹੈ ਤੇ ਤੈਨੂੰ ਮਹਾਰਾਣੀ ਨੂੰ ਇੱਧਰ ਪਾਰਟੀਆਂ ਕਰਨ ਤੋਂ ਫੁਰਸਤ ਨਹੀਂ ਹੈ। ਤੂੰ ਤਾਂ ਕਦੇ ਉਹਨਾਂ ਨੂੰ ਫੋਨ ਕਰਕੇ ਹਾਲ ਚਾਲ ਵੀ ਨਹੀਂ ਪੁੱਛਿਆ। ਲਾਹਨਤ ਹੈ ਤੇਰੇ ਜੰਮਣ ਤੇ। ਆਪਣੇ ਬਾਪੂ ਨੂੰ ਸਿਕਿਉਰਿਟੀ ਗਾਰਡ ਦੀ ਵਰਦੀ ਵਿੱਚ ਵੇਖ ਪਲਾਂ ਵਿੱਚ ਹੀ ਨਵਦੀਪ ਦਾ ਸਾਰਾ ਹਾਸਾ ਖਾਮੋਸ਼ੀ ਵਿੱਚ ਬਦਲ ਗਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲ ਪੈਂਦੀ, ਹਰਮਨ ਆਪਣਾ ਸਮਾਨ ਚੁੱਕ ਕੇ ਪੀਜੀ ਤੋਂ ਬਾਹਰ ਨਿਕਲ ਗਈ। ਮਨਪ੍ਰੀਤ ਸਿੰਘ ਜੀ ਦੀ ਰਹਿੰਦੀ ਕਹਾਣੀ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਪਲੀਜ਼ ਤੁਸੀਂ ਵੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਕੱਲ੍ਹ ਦੀਆਂ ਮੁੰਡਿਆਂ ਬਾਰੇ, ਕੁੜੀਆਂ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।